ਅਗਰ ਇੱਕ ਸਟੂਡੈਂਟ ਪਿਛਲੇ 3 Intake ਤੋਂ ਕੋਈ ਸਟੂਡੈਂਟ ਆ ਕੇ ਬੋਲ ਦੇ ਕਿ BHARTI EDUCATION ਨੇ ਮੇਰਾ ਵੀਜ਼ਾ ਅਪਲਾਈ ਕੀਤਾ ਸੀ ਔਰ ਮੇਰਾ ਵੀਜ਼ਾ ਡਿਕਲਾਈਨ ਹੋ ਗਿਆ, ਮੈਂ ਤੁਹਾਡੇ ਚੈਨਲ ਰਾਹੀਂ ਉਹ ਬੱਚੇ ਤੋਂ ਮਾਫੀ ਮੰਗਾਂਗਾ।
BHARTI EDUCATION ਦੀ ਸੈਟਿੰਗ ਹੈ ਉੱਤੇ ਐਮਬੈਸੀ ਨਾਲ?
ਸੈਟਿੰਗ ਕੁਝ ਵੀ ਨਹੀਂ ਭਾਜੀ। ਤੁਹਾਡਾ ਜਿਹੜਾ ਕੁਐਸਚਨ ਸ਼ੁਰੂ ਹੋਇਆ ਸੀ, ਜਿਹੜੀ ਪਾਲਿਸੀ ਹੈ ਉਹ ਅਸੀਂ ਨਹੀਂ ਬਣਾਉਂਦੇ, ਤੁਸੀਂ ਨਹੀਂ ਬਣਾਉਂਦੇ, ਬੱਚਾ ਨਹੀਂ ਬਣਾਉਂਦਾ, ਬੱਚੇ ਦੇ ਪੇਰੈਂਟਸ ਨਹੀਂ ਬਣਾਉਂਦੇ। ਪਾਲਿਸੀ ਬਣਦੀ ਹੈ UK government ਤੋਂ, ਉਸ ਹਿਸਾਬ ਨਾਲ ਅਸੀਂ ਫਾਈਲ ਅਸੈਸ ਕਰਦੇ ਹਾਂ।
ਜਿਹੜੇ ਬੱਚਿਆਂ ਦੇ ਮਾਪਿਓ ਨੇ ਉਹ ਕਰਜ਼ਾ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ, 10 ਲੱਖ ਦਾ ਕਰਜ਼ਾ, 15 ਲੱਖ ਦਾ, ਆਪਣੀਆਂ ਜ਼ਮੀਨਾਂ ਗਹਿਣੇ ਧਰ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ। ਅੱਜਕੱਲ੍ਹ Corona ਦੇ ਦੌਰਾਨ ਕਿਤੇ ਬਾਹਰ ਆਪਾਂ ਫੀਸ ਭਰਦੇ ਆ, ਫੀਸ ਕਿਤੇ ਸੇਫ ਹੈਗੀ ਹੈ?
ਤੁਸੀਂ ਆਪਣਾ ਵੀਜ਼ਾ ਲਓ ਔਰ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਦਿਓ।
ਜੇ ਕੋਈ ਉਹਨਾਂ ਦੀ ਕੰਟਰੀ 'ਚ ਬਾਹਰੋਂ ਕੋਈ ਇੰਟਰਨੈਸ਼ਨਲ ਟਰੈਵਲਰ ਆਏਗਾ ਜਾਂ ਸਟੂਡੈਂਟ ਆਏਗਾ, ਉਹਦੇ ਵਾਸਤੇ ਕੁਆਰੰਟੀਨ ਹੋਣਾ ਜ਼ਰੂਰੀ ਹੈ। UK ਦੇ ਵਿੱਚ ਵੀ ਇਦਾਂ ਹੀ ਹੈਗਾ, ਬੱਚਿਆਂ ਨੂੰ ਉੱਥੇ ਜਾ ਕੇ ਕੁਆਰੰਟੀਨ ਹੋਣਾ ਪੈ ਰਿਹਾ?
ਸਾਡੇ ਕੋਲ ਇਦਾਂ ਦੀ ਬਹੁਤ ਸਾਰੀ ਯੂਨੀਵਰਸਿਟੀਜ਼ ਹੈ ਜੋ ਉਹਨਾਂ ਨੂੰ ਕੁਆਰੰਟਾਈਨ ਕਰਦੀ ਹੈ 15 ਡੇਜ਼ ਲਈ ਫ੍ਰੀ ਆਫ ਕਾਸਟ, ਔਰ ਉਹਨਾਂ ਦੇ ਤਿੰਨੋਂ ਟਾਈਮ ਦੇ ਮੀਲਸ ਜਿਹੜੇ ਹੈ ਉਹ ਵੀ ਯੂਨੀਵਰਸਿਟੀ ਪ੍ਰੋਵਾਈਡ ਕਰਦੀ ਹੈ।
ਏਜੰਟਸ ਕੀ ਕਰਦੇ ਨੇ ਕਿ ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਡਾ ਜੇਕਰ ਇੰਨੇ ਸਾਲ ਦਾ ਵੀ ਗੈਪ ਹੈਗਾ, ਅਸੀਂ ਤੁਹਾਨੂੰ ਭੇਜ ਦਾਂਗੇ, 7 ਸਾਲ ਦਾ ਗੈਪ ਆ, ਅਸੀਂ ਤਾਂ ਵੀ ਤੁਹਾਨੂੰ ਭੇਜ ਦਾਂਗੇ। ਅਕਸਰ ਟਰੋਲ ਵੀ ਬਣਦੇ ਰਹਿੰਦੇ ਨੇ ਕਿ ਇਹਨਾਂ ਨੇ ਸ਼ਾਇਦ ਆਪਣਾ ਟਰੱਕ ਕਰਕੇ ਬਾਹਰ ਭੇਜਣਾ। ਕਿੰਨੇ ਸਾਲ ਦਾ ਗੈਪ ਅਲਾਊਡ ਆ UK ਵਾਸਤੇ?
ਏਜੰਟ ਕੁਝ ਵੀ ਨਹੀਂ ਕਰ ਸਕਦੇ। ਇਹ ਜੇ ਪਾਲਿਸੀ ਹੈ UK ਦੀ, UK ਨੇ ਕਦੇ ਨਹੀਂ ਕਿਹਾ ਕਿ 7 ਸਾਲ ਦਾ ਗੈਪ ਲੈ ਕੇ ਆ ਜਾਓ। ਇੱਕ ਕੋਈ ਵੀ ਐਡਵਰਟਾਈਜ਼ਮੈਂਟ ਹੁੰਦੀ ਹੈ ਕਿ 7 ਸਾਲ ਦਾ ਗੈਪ, 8 ਸਾਲ ਦਾ ਗੈਪ UK ਲੈਂਦਾ, ਇਹਦਾ ਮਤਲਬ ਇਹ ਹੈ ਕਿ ਉਹਦੀ ਜਸਟੀਫਿਕੇਸ਼ਨ ਚਾਹੀਦੀ ਹੈ ਪ੍ਰੋਪਰ ਤੁਹਾਨੂੰ।
ਤੁਹਾਨੂੰ ਕੀ ਲੱਗਦਾ ਏਜੰਟਾਂ ਦੇ ਹੱਥ 'ਚ ਹੁੰਦਾ ਵੀ ਕਿਹੜੇ ਬੱਚੇ ਦਾ ਕਿੱਧਰ ਨੂੰ ਮਨ ਬਣਾਉਣਾ? ਜੇ ਕੈਨੇਡਾ ਦਾ ਟ੍ਰੈਂਡ ਚੱਲ ਰਿਹਾ, ਕੈਨੇਡਾ ਵੱਲ ਤੋਰ ਦਿਓ, UK ਦਾ ਚੱਲ ਰਿਹਾ, UK ਵੱਲ ਤੋਰ ਦਿਓ।
ਜੋ ਏਜੰਟ ਆਪਣੀ ਐਡਵਰਟਾਈਜ਼ਮੈਂਟ ਕਰਕੇ ਆਪਣੇ ਬੱਚਿਆਂ ਤੱਕ ਪਹੁੰਚਾਉਂਦੇ ਆ। ਰਾਈਟ now ਜੋ ਚੱਲ ਰਿਹਾ ਉਹ UK ਚੱਲ ਰਿਹਾ, ਵਿਦਆਊਟ ਆਈਲਟਸ ਚੱਲ ਰਿਹਾ, ਬਿਲਕੁਲ ਚੱਲ ਰਿਹਾ। 6 ਤੋਂ 7 ਸਾਲ ਦਾ ਗੈਪ ਚੱਲ ਰਿਹਾ, ਬਿਲਕੁਲ ਚੱਲ ਰਿਹਾ। ਮੇਨ ਐਪਲੀਕੈਂਟ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ, ਓਪਨ ਵਰਕ ਪਰਮਿਟ ਤੇ ਲੈ ਕੇ ਜਾ ਸਕਦਾ, ਬਿਲਕੁਲ ਚੱਲ ਰਿਹਾ ਹੈ। ਇਹ ਐਸ ਪਰ ਪਾਲਿਸੀ ਹੈ। ਜੋ ਮੈਰਿਡ ਕਪਲ ਹੈ, ਜਿਨ੍ਹਾਂ ਦਾ ਕੋਈ ਚਾਈਲਡ ਹੈ, ਬੱਚਾ ਹੈ, ਉਹ ਉਹਨਾਂ ਨੂੰ ਵੀ ਲੈ ਕੇ ਜਾ ਸਕਦਾ ਨਾਲ।
UK ਦਾ ਖਰਚਾ ਕਿੰਨਾ? ਕਿਉਂਕਿ ਕਈ ਵਾਰੀ ਆਪਾਂ ਐਡਵਰਟਾਈਜ਼ਮੈਂਟ ਦੇਖਦੇ ਹਾਂ, ਕੋਈ 2.5 ਲੱਖ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਐਕਚੁਅਲ ਖਰਚਾ ਕੀ ਹੈ?
10 ਲੱਖ ਤੋਂ ਲੈ ਕੇ ਅਪਰੋਕਸੀਮੇਟਲੀ ਤੁਸੀਂ ਲਾ ਲਓ 13 ਲੱਖ ਤੱਕ ਉਹਦੀ ਸਾਲ ਦੀ ਫੀਸ ਹੁੰਦੀ ਹੈ। ਤੁਹਾਡਾ ਸੈਕੰਡ ਕੁਐਸਚਨ ਹੀ ਨਾਲ ਹੀ ਜੁੜਿਆ ਹੋਇਆ ਸੀ ਕਿ ਕੋਈ ਕਹਿੰਦਾ 2.5 ਲੱਖ ਚ ਕਰ ਲਓ। ਇਦਾਂ ਦੀ ਯੂਨੀਵਰਸਿਟੀਜ਼ ਵੀ ਹੈਗੀ ਜੋ ਮਿਨੀਮਮ ਅਮਾਉਂਟ ਦੇ ਵਿੱਚ ਤੁਹਾਨੂੰ ਸਪਾਂਸਰ ਲੈਟਰ, ਜਿਹਨੂੰ ਕਾਸ ਲੈਟਰ ਕਹਿੰਦੇ ਆ, ਉਹ ਪ੍ਰੋਵਾਈਡ ਕਰ ਦਿੰਦੀ ਹੈ। ਇਹ ਸਟੂਡੈਂਟ ਉੱਪਰ ਡਿਪੈਂਡ ਕਰਦਾ ਕਿ ਉਹਨੇ ਕਿਸ ਮਿਨੀਮਮ ਪ੍ਰਾਈਸ ਦੇ ਕੇ, ਮਿਨੀਮਮ ਫੀਸ ਦੇ ਕੇ ਆਪਣੇ ਆਪ ਨੂੰ UK ਦਾ ਵੀਜ਼ਾ ਪ੍ਰਾਪਤ ਕਰਨਾ।
ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਕਿੱਧਰ ਜਾ ਰਹੀ ਹੈ, ਤਾਂ ਅੱਗੋਂ ਸਾਹਮਣੇ ਜਵਾਬ ਆਉਂਦਾ ਕਿ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਬਾਹਰ ਨੂੰ ਜਾ ਰਹੀ ਹੈ। ਪਰ ਬਾਹਰ ਨੂੰ ਕਿੱਧਰ ਨੂੰ ਜਾ ਰਹੀ ਹੈ?
ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਨੂੰ ਕੈਨੇਡਾ, ਯੂਕੇ, ਆਸਟ੍ਰੇਲੀਆ ਵੱਲ ਜਾ ਰਹੇ ਨੇ ਅਤੇ ਉਹਨਾਂ ਨੂੰ ਲੁਭਾਉਣ ਵਾਸਤੇ, ਕੈਨੇਡਾ, ਯੂਕੇ, ਆਸਟ੍ਰੇਲੀਆ ਭੇਜਣ ਵਾਸਤੇ ਏਜੰਟਾਂ ਵੱਲੋਂ ਬਾਰ-ਬਾਰ ਨਵੀਆਂ ਸਕੀਮਾਂ ਲੈ ਕੇ ਆਈਆਂ ਜਾਂਦੀਆਂ ਨੇ। ਜਿਸ ਤਰ੍ਹਾਂ ਕਈ ਵਾਰੀ ਏਜੰਟ ਕਹਿੰਦੇ ਨੇ ਕਿ ਵਿਦਆਊਟ ਆਈਲੈਟਸ ਜਾਓ, ਕਦੇ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਦਿਓ। ਕਾਫੀ ਐਦਾਂ ਦੀਆਂ ਜਿਹੜੀਆਂ ਸਕੀਮਾਂ ਨੇ, ਉਹ ਬੱਚਿਆਂ ਨੂੰ ਲੁਭਾਉਣ ਵਾਸਤੇ ਏਜੰਟ ਲੈ ਕੇ ਆਉਂਦੇ ਨੇ। ਐਦਾਂ ਹੀ ਹੁਣ ਅੱਜ ਕੱਲ੍ਹ ਇੱਕ ਹੋਰ ਚੱਲ ਰਿਹਾ ਕਿ ਤੁਸੀਂ ਯੂਕੇ ਜਾਓ ਬਿਨਾਂ ਆਈਲੈਟਸ ਤੋਂ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ? ਕੀ ਬੱਚਾ ਬਿਨਾਂ ਆਈਲੈਟਸ ਤੋਂ ਯੂਕੇ ਜਾ ਸਕਦਾ ਜਾਂ ਨਹੀਂ? ਕਿਉਂਕਿ ਅਕਸਰ ਹੀ ਆਪਾਂ ਇਹ ਸੁਣਨ ਨੂੰ ਮਿਲਦਾ ਕਿ ਵਿਦਆਊਟ ਆਈਲੈਟਸ ਬੱਚਾ ਕਿਤੇ ਵੀ ਨਹੀਂ ਜਾ ਸਕਦਾ, ਨਾ ਕੈਨੇਡਾ, ਨਾ ਯੂਕੇ, ਨਾ ਆਸਟ੍ਰੇਲੀਆ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਤੇ ਸਾਡੇ ਨਾਲ ਗੱਲਬਾਤ ਕਰਨ ਲਈ BHARTI EDUCATION ਤੋਂ ਇਮੀਗ੍ਰੇਸ਼ਨ ਐਕਸਪਰਟ ਸ਼ਾਹ ਜੀ ਸਾਡੇ ਨਾਲ ਮੌਜੂਦ ਨੇ। ਤੋਂ ਪਹਿਲਾਂ ਨਾਲ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਲੁਧਿਆਣਾ ਟਾਈਮਸ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਬੱਚੇ ਬਾਹਰ ਨੂੰ ਜਾ ਰਹੇ ਆ, ਆਪਣੀ ਮਰਜ਼ੀ ਆ ਉਹਨਾਂ ਦੀ, ਬਾਹਰ ਜਾ ਰਹੇ ਨੇ, ਤੇ ਏਜੰਟ ਜਿਹੜੇ ਅੱਜ ਕੱਲ੍ਹ ਨੇ ਉਹਨਾਂ ਨੂੰ ਬਾਹਰ ਭੇਜਣ ਵਾਸਤੇ ਨਵੀਆਂ-ਨਵੀਆਂ ਸਕੀਮਾਂ ਲੈ ਕੇ ਆਉਂਦੇ ਨੇ। ਕਈ ਕਹਿੰਦੇ ਨੇ ਕਿ ਵਿਦਆਊਟ ਆਈਲੈਟਸ ਜਾਓ, ਕਈ ਕਹਿੰਦੇ ਨੇ ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਅੱਜ ਕੱਲ੍ਹ ਕਾਫੀ ਚੱਲ ਰਿਹਾ ਕਿ ਯੂਕੇ ਤੁਸੀਂ ਜਾਓ, ਬਿਨਾਂ ਆਈਲੈਟਸ ਤੋਂ ਜਾਓ। ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਪਹਿਲੇ ਤਾਂ ਸਨਮ ਜੀ, ਮੈਂ ਤੁਹਾਨੂੰ ਇਹ ਕਹਾਂਗਾ, ਕੋਈ ਸਕੀਮਾਂ ਨਹੀਂ ਹੈਗੀਆਂ। ਜੋ ਵੀ ਇੱਕ ਏਜੰਟ ਹੈ, ਅਗਰ ਉਹ ਆਪਣੇ ਅਪਡੇਟ ਕਰਦਾ ਕਿਸੇ ਸਟੂਡੈਂਟ ਨੂੰ, ਕਿਸੇ ਪੈਰੈਂਟਸ ਨੂੰ, ਉਹ ਕਿਸੇ ਵੀ ਕੰਟਰੀ ਦੀ ਇੱਕ ਪਾਲਿਸੀ ਹੁੰਦੀ ਹੈ। ਤੁਹਾਡਾ ਕੁਐਸਚਨ ਹੈਗਾ ਵਿਦਆਊਟ ਆਇਲਸ। ਆਇਲਸ ਕੀ ਹੈ? ਆਇਲਸ ਹੈ ਇੱਕ ਇੰਗਲਿਸ਼ ਟੈਸਟ ਹੈ, ਇੰਟਰਨੈਸ਼ਨਲ ਇੰਗਲਿਸ਼ ਟੈਸਟ ਹੈ। ਯੂਕੇ ਹਾਈ ਕਮਿਸ਼ਨ ਨੇ ਕਦੇ ਨਹੀਂ ਕਿਹਾ ਕਿ ਮੈਨੂੰ ਉਹ ਵਾਲਾ ਬੱਚਾ ਚਾਹੀਦਾ ਕਿ ਜਿਹਨੂੰ ਇੰਗਲਿਸ਼ ਆਂਦੀ ਨਹੀਂ। ਉਹਦੀ ਇੱਕ ਐਂਟਰੀ ਰਿਕੁਆਇਰਮੈਂਟ ਹੈ। ਅਗਰ ਆਇਲਸ ਨਹੀਂ ਹੈ ਤੇ ਉਹਦੀ ਅਸੈਸਮੈਂਟ ਹੁੰਦੀ ਹੈ ਪੂਰੇ ਡਾਕੂਮੈਂਟਸ ਦੀ। ਡਾਕੂਮੈਂਟਸ ਵਿੱਚ ਦੇਖਿਆ ਜਾਂਦਾ ਹੈ ਕਿ ਓਵਰਆਲ ਮਾਰਕਸ ਕਿੰਨੇ ਹੈ। ਡਾਕੂਮੈਂਟਸ ਵਿੱਚ ਦੇਖਿਆ ਜਾਂਦਾ ਹੈ ਕਿ ਇੰਗਲਿਸ਼ ਲੈਵਲ ਇੱਕ ਪਲੱਸ 2 ਦੇ ਨਾਲ ਉਹਨੂੰ ਅਸੈਸ ਕੀਤਾ ਜਾਂਦਾ ਹੈ ਕਿ ਕਿੰਨੇ ਪਰਸੈਂਟ ਹੈ ਇੰਗਲਿਸ਼ ਵਿੱਚ। ਬਕਾਇਦਾ ਉਸ ਬੇਸ ਤੇ ਹੀ ਉਹਨੂੰ ਆਫਰ ਲੈਟਰ ਮਿਲਦੀ ਹੈ। ਵਿਦਆਊਟ ਆਇਲਸ ਦੀ ਕਲੈਰਿਟੀ ਇਹ ਹੈ ਐਕਚੁਅਲੀ।
ਮਤਲਬ ਇੰਗਲਿਸ਼ 'ਚ ਮਾਰਕਸ ਦੇ ਮੈਟਰ ਕਰਦੇ ਆ ਕਿ ਪਲੱਸ 2 'ਚ ਜਾਂ ਜਿਹਨੇ ਪਲੱਸ 2 ਤੋਂ ਬਾਅਦ ਜਾਣਾ ਜਾਂ ਜਿਹਨੇ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ, ਉਹਦੇ ਪਿਛਲੇ ਜੋ ਉਹਨੇ ਐਜੂਕੇਸ਼ਨ ਕੀਤੀ ਉਹ 'ਚ ਇੰਗਲਿਸ਼ ਦੇ ਮਾਰਕਸ ਮੈਟਰ ਕਰਦੇ ਨੇ ਜਿਹਨੇ ਵਿਦਆਊਟ ਆਈਲੈਟਸ ਜਾਣਾ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅਸੈਸਮੈਂਟ ਵਿਦਆਊਟ ਆਇਲਸ, ਜੋ ਵੀ ਬੱਚਾ ਯੂਕੇ ਯੂਨੀਵਰਸਿਟੀ ਚ ਅਪਲਾਈ ਕਰਦਾ ਹੈ, ਉਹਦੀ ਅਸੈਸਮੈਂਟ ਔਰ ਉਹਦੀ ਇੰਗਲਿਸ਼ ਲੈਵਲ ਜਿਹੜਾ ਹੈ, ਉਹ ਉਹਦੇ ਅਕੈਡਮਿਕ, ਪ੍ਰੀਵੀਅਸ ਕੁਆਲੀਫਿਕੇਸ਼ਨ ਦੇ ਅਕੈਡਮਿਕ ਨਾਲ ਅਸੈਸ ਕੀਤਾ ਜਾਂਦਾ।
ਕਿੰਨੇ ਪਰਸੈਂਟ ਨੰਬਰ ਚਾਹੀਦੇ ਆ ਜਿਹੜੇ ਬੱਚੇ ਨੇ ਜਾਣਾ, ਯੂਕੇ ਜਾਣਾ ਵਿਦਆਊਟ ਆਈਲੈਟਸ, ਕਿੰਨੇ ਪਰਸੈਂਟ ਉਹਨੂੰ ਇੰਗਲਿਸ਼ 'ਚ ਨੰਬਰ ਚਾਹੀਦੇ ਨੇ?
ਜੇ ਤੇ ਉਹਨੂੰ ਆਪਸ਼ਨਸ ਬਹੁਤ ਸਾਰੀ ਚਾਹੀਦੀਆਂ, ਜਿਹੜੀ ਯੂਨੀਵਰਸਿਟੀ ਹੈਗੀਆਂ, ਕੁਝ ਯੂਨੀਵਰਸਿਟੀ ਇਦਾਂ ਹੈਗੀਆਂ ਓਵਰਆਲ 60% ਔਰ ਇੰਗਲਿਸ਼ ਵਿੱਚ 60% ਚ ਲੈਂਦੀਆਂ। ਜ਼ਿਆਦਾ ਕਰਕੇ ਯੂਨੀਵਰਸਿਟੀ ਜਿਹੜੀਆਂ ਹੈਗੀਆਂ, ਅਗਰ ਤੁਹਾਨੂੰ ਆਪਸ਼ਨਸ ਜ਼ਿਆਦਾ ਚਾਹੀਦੀਆਂ ਆਪਣੀ ਐਪਲੀਕੇਸ਼ਨ ਨੂੰ ਐਸੈਸ ਕਰਾਉਣ ਲਈ, ਤੇ ਓਵਰਆਲ ਵੀ 65% ਪਲੱਸ 2 ਚ ਹੋਵੇ ਬੱਚਾ, 65% ਉਹਦੀ ਇੰਗਲਿਸ਼ ਚ ਹੋਵੇ, ਤੇ ਅਗਰ ਗ੍ਰੈਜੂਏਸ਼ਨ ਹੈ ਤੇ 55% ਉਹਦੀ ਗ੍ਰੈਜੂਏਸ਼ਨ ਚ ਹੋਣਾ ਚਾਹੀਦਾ।
ਅਕਸਰ ਆਪਾਂ ਦੇਖਦੇ ਹਾਂ ਕਿ ਬੱਚਿਆਂ ਨੂੰ ਆਪਣੇ ਵੱਲ ਖਿੱਚਣ ਵਾਸਤੇ ਏਜੰਟਸ ਕੀ ਕਰਦੇ ਨੇ ਕਿ ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਡਾ ਜੇਕਰ ਇੰਨੇ ਸਾਲ ਦਾ ਵੀ ਗੈਪ ਹੈਗਾ, ਅਸੀਂ ਤੁਹਾਨੂੰ ਭੇਜ ਦਾਂਗੇ, 7 ਸਾਲ ਦਾ ਗੈਪ ਆ, ਅਸੀਂ ਤਾਂ ਵੀ ਤੁਹਾਨੂੰ ਭੇਜ ਦਾਂਗੇ। ਅਕਸਰ ਟਰੋਲ ਵੀ ਬਣਦੇ ਰਹਿੰਦੇ ਨੇ ਕਿ ਇਹਨਾਂ ਨੇ ਸ਼ਾਇਦ ਆਪਣਾ ਟਰੱਕ ਕਰਕੇ ਬਾਹਰ ਭੇਜਣਾ। ਤਾਂ ਮਤਲਬ ਗੈਪ ਕਿੰਨਾ ਕੁ ਜ਼ਰੂਰੀ ਹੈ, ਕਿੰਨੇ ਸਾਲ ਦਾ ਗੈਪ ਅਲਾਉਡ ਹੈ UK ਵਾਸਤੇ?
ਗੈਪ ਮੈਂ ਅਗੇਨ ਤੁਹਾਨੂੰ ਰਿਪੀਟ ਕਰਾਂਗਾ ਤੁਹਾਡੇ ਪਹਿਲੇ ਕੁਐਸਚਨ ਤੋਂ, ਏਜੰਟ ਕੁਝ ਵੀ ਨਹੀਂ ਕਰ ਸਕਦੇ। ਇਹ ਜੇ ਪਾਲਿਸੀ ਹੈ UK ਦੀ, UK ਨੇ ਕਦੇ ਨਹੀਂ ਕਿਹਾ ਕਿ 7 ਸਾਲ ਦਾ ਗੈਪ ਲੈ ਕੇ ਆ ਜਾਓ। ਇੱਕ ਕੋਈ ਵੀ ਐਡਵਰਟਾਈਜ਼ਮੈਂਟ ਹੁੰਦੀ ਹੈ ਕਿ 7 ਸਾਲ ਦਾ ਗੈਪ, 8 ਸਾਲ ਦਾ ਗੈਪ UK ਲੈਂਦਾ, ਇਹਦਾ ਮਤਲਬ ਇਹ ਹੈ ਕਿ ਉਹਦੀ ਜਸਟੀਫਿਕੇਸ਼ਨ ਚਾਹੀਦੀ ਹੈ ਪ੍ਰੋਪਰ ਤੁਹਾਨੂੰ। It's not that ਕਿ ਤੁਸੀਂ ਅਗਰ 2013, 2012 ਚ ਅਗਰ ਤੁਸੀਂ ਆਪਣੀ ਗ੍ਰੈਜੂਏਸ਼ਨ ਕੀਤੀ ਹੈ, ਤੁਸੀਂ ਉਹੀ ਪੇਪਰ ਲਾ ਦਿਓ ਤਾਂ ਤੁਹਾਡਾ ਵੀਜ਼ਾ ਆ ਜਾਏਗਾ, ਤੁਹਾਡੀ ਆਫਰ ਲੈਟਰ ਆ ਜਾਏਗੀ। ਬਿਲਕੁਲ ਇਦਾਂ ਦਾ ਨਹੀਂ ਹੈ। You have to explain the justification, ਤੁਹਾਨੂੰ ਪੂਰੇ ਉਹ ਗੈਪ ਦੀ ਦੇਣੀ ਪਏਗੀ, then only you are eligible for that particular university.
ਅਕਸਰ ਆਪਾਂ ਦੇਖਦੇ ਹਾਂ ਕਿ ਏਜੰਟਾਂ ਦੀ ਕਈ ਵਾਰੀ ਐਡ ਹੁੰਦੀ ਹੈ ਕਿ ਤੁਸੀਂ ਕੈਨੇਡਾ ਜਾਓ, ਕਈ ਵਾਰੀ ਆਸਟ੍ਰੇਲੀਆ ਦੀ ਆ ਜਾਂਦੀ ਹੈ, ਕਈ ਵਾਰੀ UK ਦੀ ਆ ਜਾਂਦੀ ਹੈ। ਇਹ ਤੁਹਾਨੂੰ ਕੀ ਲੱਗਦਾ ਏਜੰਟਾਂ ਦੇ ਹੱਥ 'ਚ ਹੁੰਦਾ ਵੀ ਕਿਹੜੇ ਬੱਚੇ ਦਾ ਕਿੱਧਰ ਨੂੰ ਮਨ ਬਣਾਉਣਾ? ਜੇ ਕੈਨੇਡਾ ਦਾ ਟ੍ਰੈਂਡ ਚੱਲ ਰਿਹਾ, ਕੈਨੇਡਾ ਵੱਲ ਤੋਰ ਦਿਓ, UK ਦਾ ਚੱਲ ਰਿਹਾ, UK ਵੱਲ ਤੋਰ ਦਿਓ?
ਇਹ ਸਾਰੀ ਪਾਲਿਸੀ ਹੈ। ਰਾਈਟ now New Zealand ਨੇ ਆਪਣੇ ਵੀਜ਼ੇ ਰੋਕੇ ਹੋਏ ਆ ਤੇ ਏਜੰਟ ਕੋਈ ਵੀ ਆਪਣੀ ਐਡਵਰਟਾਈਜ਼ਮੈਂਟ ਜਾਂ ਬੱਚੇ ਨੂੰ ਮਿਸਗਾਈਡ ਤੇ ਕਰੇਗਾ ਨਹੀਂ ਕਿ ਤੁਸੀਂ ਨਿਊਜ਼ੀਲੈਂਡ ਲਈ ਵੀਜ਼ਾ ਅਪਲਾਈ ਕਰੋ। ਇਹ ਸਾਰੀ ਪਿੱਛੋਂ ਦੀ ਹਰ ਕੰਟਰੀ ਦੀ ਆਪਣੀ ਇੰਟਰਨੈਸ਼ਨਲ ਸਟੂਡੈਂਟ ਨੂੰ ਐਨਰੋਲ ਕਰਨ ਦੀ ਪਾਲਿਸੀਜ਼ ਹੁੰਦੀ ਹੈ, ਜੋ ਏਜੰਟ ਆਪਣੀ ਐਡਵਰਟਾਈਜ਼ਮੈਂਟ ਕਰਕੇ ਆਪਣੇ ਬੱਚਿਆਂ ਤੱਕ ਪਹੁੰਚਾਉਂਦੇ ਹੈ। ਰਾਈਟ now ਜੋ ਚੱਲ ਰਿਹਾ ਉਹ UK ਚੱਲ ਰਿਹਾ, ਵਿਦਆਊਟ ਆਈਲੈਟਸ ਚੱਲ ਰਿਹਾ, ਬਿਲਕੁਲ ਚੱਲ ਰਿਹਾ। 6 ਤੋਂ 7 ਸਾਲ ਦਾ ਗੈਪ ਚੱਲ ਰਿਹਾ, ਬਿਲਕੁਲ ਚੱਲ ਰਿਹਾ। ਮੇਨ ਐਪਲੀਕੈਂਟ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ ਹੈ, ਓਪਨ ਵਰਕ ਪਰਮਿਟ ਤੇ ਲੈ ਕੇ ਜਾ ਸਕਦਾ ਹੈ, ਬਿਲਕੁਲ ਚੱਲ ਰਿਹਾ ਹੈ। ਇਹ ਐਸ ਪਰ ਪਾਲਿਸੀ ਹੈ। ਜੋ ਮੈਰਿਡ ਕਪਲ ਹੈ, ਜਿਨ੍ਹਾਂ ਦਾ ਕੋਈ ਚਾਈਲਡ ਹੈ, ਬੱਚਾ ਹੈ, ਉਹ ਉਹਨਾਂ ਨੂੰ ਵੀ ਲੈ ਕੇ ਜਾ ਸਕਦਾ ਨਾਲ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੱਚੇ ਨਾਲ ਜਾਣਗੇ, ਉਹਨਾਂ ਦੀ ਜੋ ਪੜ੍ਹਾਈ ਹੈ ਉੱਥੇ UK government ਦੇ ਸਕੂਲਸ ਵਿੱਚ ਬਿਲਕੁਲ ਫ੍ਰੀ ਹੈ।
ਮਤਲਬ ਜਿਹੜੇ ਮੈਰਿਡ ਕਪਲਸ ਨੇ, ਜਿਨ੍ਹਾਂ ਦੇ ਬੱਚੇ ਵੀ ਹੈਗੇ ਨੇ, ਉਹ ਵੀ ਜਾ ਸਕਦੇ ਨੇ ਬਾਹਰ। ਉਹਨਾਂ ਦਾ ਜਿਹੜਾ ਖਰਚਾ ਉੱਥੇ ਪੜ੍ਹਾਈ ਦਾ ਬੱਚਿਆਂ ਦੀ, ਉੱਥੇ ਸਰਕਾਰੀ ਸਕੂਲਾਂ 'ਚ, ਗਵਰਨਮੈਂਟ ਸਕੂਲਾਂ ਦੇ ਵਿੱਚ ਬਿਲਕੁਲ ਫ੍ਰੀ ਹੈ।
ਬਿਲਕੁਲ ਬਿਲਕੁਲ ਫ੍ਰੀ ਹੈ। ਇਹ ਮੈਂ ਜੋ ਕਹਿ ਰਿਹਾ, ਇਹ ਜੋ ਮੈਂ ਗੂਗਲ 'ਚ UKVI ਦੀ ਸਾਈਟ 'ਚ ਜੋ ਪੜ੍ਹਿਆ ਹੋਇਆ, ਜੋ ਉਹਨਾਂ ਦੀ ਪਾਲਿਸੀ ਉਹਨਾਂ ਨੇ ਪਬਲਿਕਲੀ ਕੀਤੀ ਹੋਈ ਹੈ, ਇਹ ਉਹ ਮੈਂ ਬੋਲ ਰਿਹਾ। ਕਿਸੇ ਨੂੰ ਮੇਰੇ ਕਿਸੇ ਵੀ ਆਨਸਰ ਨੂੰ ਕ੍ਰਾਸ ਚੈੱਕ ਕਰਨਾ, ਬਕਾਇਦਾ ਗੂਗਲ 'ਚ ਤੁਸੀਂ UKVI ਦੀ ਜੋ ਸਾਈਟ ਹੈ ਗਵਰਨਮੈਂਟ ਦੀ, ਹਾਈ ਕਮਿਸ਼ਨ ਦੀ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇੱਕ ਚੀਜ਼ ਉੱਤੇ ਪੂਰੀ ਤਰ੍ਹਾਂ ਕਲੀਅਰ ਲਿਖੀ ਹੋਈ ਹੈ।
ਆਪਾਂ ਸਰ, ਤੁਸੀਂ ਸਪਾਊਸ ਦੀ ਜਿਸ ਤਰ੍ਹਾਂ ਗੱਲ ਕੀਤੀ ਹੈ, ਮੇਰੇ ਮਾਈਂਡ 'ਚ ਇੱਕ ਆ ਰਿਹਾ, ਕਿਉਂਕਿ ਅੱਜ ਕੱਲ੍ਹ ਕਾਫੀ ਆਪਾਂ ਨਿਊਜ਼ ਦੇਖਦੇ ਹਾਂ ਕਿ ਬਾਹਰ ਜਾਣ ਦੇ ਨਾਮ ਤੇ ਲੜਕਾ ਲੜਕੀ ਧੋਖੇਧੜੀ ਦਾ ਸ਼ਿਕਾਰ ਹੁੰਦੇ ਨੇ ਕਈ ਵਾਰੀ। ਜਿਸ ਤਰ੍ਹਾਂ ਕੈਨੇਡਾ ਦਾ ਪਹਿਲਾਂ ਲੜਕੀ ਚਲੇ ਜਾਂਦੀ ਹੈ, ਉੱਥੇ ਜਾ ਕੇ ਉਹਦਾ ਮਨ ਬਦਲ ਜਾਂਦਾ ਤਾਂ ਉਹ ਡਿਵੋਰਸ ਹੋ ਜਾਂਦਾ ਹੈ। UK ਦੇ ਵਿੱਚ ਕੀ ਸਿਸਟਮ ਹੈ? ਲੜਕਾ ਲੜਕੀ ਇਕੱਠੇ ਸੇਮ ਫਲਾਈਟ ਦੇ ਵਿੱਚ ਬਾਹਰ ਜਾ ਸਕਦੇ ਨੇ ਸਪਾਊਸ ਵੀਜ਼ਾ ਤੇ?
UK ਹੀ ਇੱਕ ਇੱਦਾਂ ਦੀ ਕੰਟਰੀ ਹੈ ਜੋ ਸਪਾਊਸ ਔਰ ਮੇਨ ਐਪਲੀਕੈਂਟ ਨਾਲ ਅਪਲਾਈ ਕਰ ਸਕਦੇ।
ਅੱਜ ਤੁਸੀਂ ਸਾਡੀ ਇੰਟਰਵਿਊ ਲੈਣ ਆਏ ਹੋ, ਸਾਡੇ ਕੋਲੋਂ ਜਾਣਕਾਰੀ ਲੈਣ ਆਏ ਹੋ UK ਦਾ। ਅੱਜ ਹੀ ਸਾਡਾ ਪਾਸਪੋਰਟ ਸਾਨੂੰ ਰਿਸੀਵ ਹੋਇਆ, ਜਿਹਦੇ ਵਿੱਚ ਅਸੀਂ ਇੱਕੋ ਦਿਨ ਵਿੱਚ ਐਪਲੀਕੈਂਟ ਔਰ ਉਹਦੀ ਸਪਾਊਸ ਦੀ ਐਪਲੀਕੇਸ਼ਨ ਲਾਂਚ ਕੀਤੀ ਸੀ ਔਰ ਸਾਨੂੰ ਅੱਜ ਦੋਨਾਂ ਦਾ ਵੀਜ਼ਾ ਸਟਿੱਕਰ ਲੱਗ ਕੇ ਸਾਨੂੰ ਡਿਲੀਵਰ ਹੋਇਆ। ਤੇ UK ਦੀ ਪਾਲਿਸੀ ਦੇ ਹਿਸਾਬ ਨਾਲ ਇਦਾਂ ਕੁਝ ਨਹੀਂ ਹੈ ਕਿ ਮੈਰਿਜ ਇੰਨੀ ਪੁਰਾਣੀ ਹੋਣੀ ਚਾਹੀਦੀ ਹੈ। ਮੈਰਿਜ ਹੋਣੀ ਚਾਹੀਦੀ ਹੈ, ਜੈਨੂਇਨ ਹੋਣੀ ਚਾਹੀਦੀ ਹੈ। ਉਹਦਾ ਰੀਜ਼ਨ ਇਹ ਹੈ ਕਿ ਉਹ ਕਦੇ ਵੀ ਕ੍ਰਾਸ ਕੁਐਸਚਨਿੰਗ ਲਈ ਤੁਹਾਨੂੰ ਕਾਲ ਕਰ ਸਕਦੇ ਆ। ਤੇ ਅਗਰ ਤੁਸੀਂ UK apply ਕਰਨਾ ਹੈ, ਬਿਲਕੁਲ ਹੀ ਸਹੀ ਪੇਪਰਾਂ ਨਾਲ ਕਰੋ, ਸਹੀ ਜਾਣਕਾਰੀ ਉਹਨਾਂ ਨੂੰ ਦਿਓ ਤੇ ਤੁਹਾਡਾ ਵੀਜ਼ਾ ਰਿਫਿਊਜ਼ ਹੋਣ ਦੇ ਕੋਈ ਚਾਂਸਸ ਨਹੀਂ।
ਸਵਾਲ ਮੇਰਾ ਇੱਕ ਸ਼ਾਹ ਜੀ ਇਹ ਹੈ ਕਿ ਕਿਹੜਾ ਬੱਚਾ UK ਜਾ ਸਕਦਾ ਹੈ, ਉਹਦੇ ਕੀ ਕੀ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ, ਉਹਦੇ ਕੋਲ ਕੀ ਕੀ ਹੋਣਾ ਚਾਹੀਦਾ, ਉਹ ਕਿਹੜਾ ਬੱਚਾ ਹੈ, ਸਹੀ, ਜਿਹਦਾ ਆਪਾਂ ਗੱਲ ਕਰੀਏ ਫਾਈਲ ਜਿਹਨੂੰ ਆਪਾਂ ਕਹਿੰਦੇ ਕਿ ਵਧੀਆ ਫਾਈਲ ਹੈ, ਸਹੀ ਫਾਈਲ ਹੈ, ਉਹ ਕੀ ਇਹੋ ਜਿਹੇ ਵਿੱਚ ਰਿਕੁਆਇਰਮੈਂਟਸ ਨੇ ਜਿਹੜੀਆਂ ਉਹ ਪੂਰੀਆਂ ਕਰੇ ਬੱਚਾ?
ਜੇ ਤੇ ਬੱਚਾ ਪਲੱਸ 2 ਹੈ, ਉਹਦੇ ਓਵਰਆਲ ਜਿਹੜੇ ਪਰਸੈਂਟੇਜ ਹੈ ਉਹ 65 ਹੋਣੇ ਚਾਹੀਦੇ ਹੈ। ਇੰਗਲਿਸ਼ ਵਿੱਚ ਵੀ 60 ਤੋਂ 65% ਹੋਣੇ ਚਾਹੀਦੇ ਹੈ। ਇਹ ਪਲੱਸ 2 ਕੈਟਾਗਰੀ ਹੈ। ਇਹਦੇ ਵਿੱਚ ਗੈਪ ਜਸਟੀਫਿਕੇਸ਼ਨ ਦੇ ਕੇ 2 ਤੋਂ 3 ਸਾਲ ਦਾ ਗੈਪ ਪਲੱਸ 2 ਲਈ ਚੱਲ ਜਾਂਦਾ, ਯੂਨੀਵਰਸਿਟੀਜ਼ ਲੈ ਲੈਂਦੀਆਂ। ਅਗਰ ਆਪਾਂ ਗ੍ਰੈਜੂਏਸ਼ਨ ਦੀ ਗੱਲ ਕਰੀਏ, ਗ੍ਰੈਜੂਏਸ਼ਨ ਲੈਵਲ 'ਚ ਤੁਹਾਡੀ ਓਵਰਆਲ ਪਰਸੈਂਟੇਜ 50 ਤੋਂ 55% ਓਵਰਆਲ ਮਿਨੀਮਮ ਹੋਣੇ ਚਾਹੀਦੇ ਆ। ਅਗਰ ਵਿਦਆਊਟ ਆਈਲਟਸ ਹੈ, ਅਸੈਸਮੈਂਟ ਅਗਰ ਇੰਗਲਿਸ਼ ਦੀ ਦੇਖਣੀ ਹੈ ਤੇ ਉਹਦੀ ਪਲੱਸ 2 ਦੇ ਹਿਸਾਬ ਨਾਲ ਦੇਖਦੇ ਆ।
ਤੇ ਆਪਾਂ ਗੱਲ ਕਰੀਏ, ਕਈ ਵਾਰੀ ਬੱਚੇ ਡਰ ਜਾਂਦੇ ਨੇ ਕਿਉਂਕਿ ਕਈ ਯੂਨੀਵਰਸਿਟੀਜ਼ ਦੇ ਵਿੱਚ ਹੁੰਦਾ ਕਿ ਬੱਚਿਆਂ ਦੀ ਇੰਟਰਵਿਊ ਲੈਂਦੇ ਨੇ ਐਡਮਿਸ਼ਨ ਤੋਂ ਪਹਿਲਾਂ, ਉਹ ਕਈ ਵਾਰੀ ਡਰ ਜਾਂਦੇ ਨੇ ਤੇ ਆਪਣਾ ਉਹ ਮਾਈਂਡ ਚੇਂਜ ਕਰ ਲੈਂਦੇ ਨੇ। ਕਿੰਨੀਆਂ ਕੁ ਮਤਲਬ ਇੰਟਰਵਿਊਜ਼ ਲੈਂਦੇ ਯੂਨੀਵਰਸਿਟੀ ਵਾਲੇ, ਹਰੇਕ ਬੱਚੇ ਦੀ ਕੀ ਇੰਟਰਵਿਊ ਹੁੰਦੀ ਹੈ?
ਆਪਾਂ ਇੰਟਰਵਿਊ ਦੇ ਨਾਮ ਤੋਂ ਐਕਚੁਅਲੀ ਬਹੁਤ ਡਰ ਜਾਂਦੇ ਆ। ਉਹ ਐਕਚੁਅਲੀ ਇੰਟਰਵਿਊ ਨਹੀਂ ਹੈ, ਉਹ ਇੱਕ ਜਾਣਕਾਰੀ, ਆਪਣੇ ਸਟੂਡੈਂਟ ਇੱਕ ਜਾਣਕਾਰੀ ਦਿੰਦਾ ਕਿ ਮੈਂ ਪਿੱਛੇ ਕੀ ਪੜ੍ਹਾਈ ਕੀਤੀ ਹੋਈ ਹੈ, ਮੈਂ UK ਕਿਹੜੀ ਯੂਨੀਵਰਸਿਟੀ 'ਚ ਪੜ੍ਹਨ ਜਾ ਰਿਹਾ, UK ਕਿਉਂ ਕਰਨ ਜਾ ਰਿਹਾ। ਮੁਸ਼ਕਿਲ ਨਾਲ 4 ਤੋਂ 5 ਮਿੰਟ ਦੀ ਇੰਟਰਵਿਊ ਕਹਿ ਲਓ ਜਾਂ ਆਪਣੀ ਇੱਕ ਜਾਣਕਾਰੀ ਸਾਂਝੀ ਕਰ ਰਿਹਾ ਸਟੂਡੈਂਟ ਉਹ ਕਹਿ ਲਓ, ਉਹਦੀ ਤਿਆਰੀ ਵੀ ਅਸੀਂ ਕਰਾਉਂਦੇ ਹਾਂ। ਅਗਰ ਸਟੂਡੈਂਟ ਨੂੰ ਕੋਈ ਇੰਟਰਵਿਊ ਦੇ ਨਾਂ ਤੋਂ ਕੋਈ ਲੱਗਦਾ ਹੈ ਕਿ ਮੈਂ ਪਤਾ ਨਹੀਂ ਕੀ ਬੋਲ ਪਾਵਾਂਗਾ, ਨਹੀਂ ਬੋਲ ਪਾਵਾਂਗਾ, ਚਾਰ ਪੰਜ ਉਹਦੇ ਦੇ ਕੁਐਸਚਨ ਹੁੰਦੇ ਆ। ਉਹ ਬਿਲਕੁਲ ਇੱਕ ਆਪਣੀ ਜੋ ਪ੍ਰੀਵੀਅਸ ਹਿਸਟਰੀ ਹੈ ਔਰ ਜੋ ਅੱਗੇ ਜਾ ਕੇ ਇੱਕ ਪਲਾਨ ਹੈ ਉਹਦਾ, ਉਹੀ ਉਹਨੇ ਡਿਸਕਸ ਕਰਨਾ ਯੂਨੀਵਰਸਿਟੀ ਨਾਲ।
ਕੀ ਤੁਹਾਡੇ ਹਰੇਕ ਬੱਚੇ ਦਾ ਵੀਜ਼ਾ ਲੱਗਦਾ ਜਿਹੜਾ ਤੁਹਾਡੇ ਕੋਲ ਅਪਲਾਈ ਕਰਵਾਉਂਦਾ, ਉਹਦਾ ਹਰੇਕ ਦਾ ਵੀਜ਼ਾ ਲੱਗਦਾ?
ਟੱਚਵੁੱਡ, ਸਾਡਾ 100% ਅਪਰੂਵਲ ਰੇਟ ਆ। ਮੈਂ ਇੰਟਰਵਿਊ 'ਚ ਖੁੱਲਾ ਬੋਲ ਰਿਹਾ, ਪੂਰਾ ਓਪਨਲੀ ਬੋਲ ਰਿਹਾ। ਅਗਰ ਇੱਕ ਸਟੂਡੈਂਟ ਪਿਛਲੇ 3 Intake ਤੋਂ ਕੋਈ ਸਟੂਡੈਂਟ ਆ ਕੇ ਬੋਲ ਦੇ ਕਿ BHARTI EDUCATION ਨੇ ਮੇਰਾ ਵੀਜ਼ਾ ਅਪਲਾਈ ਕੀਤਾ ਸੀ ਔਰ ਮੇਰਾ ਵੀਜ਼ਾ ਡਿਕਲਾਈਨ ਹੋ ਗਿਆ, ਮੈਂ ਤੁਹਾਡੇ ਚੈਨਲ ਰਾਹੀਂ ਉਹ ਬੱਚੇ ਤੋਂ ਮਾਫੀ ਮੰਗਾਂਗਾ।
BHARTI EDUCATION ਦੀ ਸੈਟਿੰਗ ਹੈ ਉੱਤੇ ਐਮਬੈਸੀ ਨਾਲ?
ਸੈਟਿੰਗ ਕੁਝ ਵੀ ਨਹੀਂ ਭਾਜੀ। ਤੁਹਾਡਾ ਜਿਹੜਾ ਕੁਐਸਚਨ ਸ਼ੁਰੂ ਹੋਇਆ ਸੀ, ਜਿਹੜੀ ਪਾਲਿਸੀ ਹੈ ਉਹ ਅਸੀਂ ਨਹੀਂ ਬਣਾਉਂਦੇ, ਤੁਸੀਂ ਨਹੀਂ ਬਣਾਉਂਦੇ, ਬੱਚਾ ਨਹੀਂ ਬਣਾਉਂਦਾ, ਬੱਚੇ ਦੇ ਪੇਰੈਂਟਸ ਨਹੀਂ ਬਣਾਉਂਦੇ। ਪਾਲਿਸੀ ਬਣਦੀ ਹੈ UK government ਤੋਂ, ਉਸ ਹਿਸਾਬ ਨਾਲ ਅਸੀਂ ਫਾਈਲ ਅਸੈਸ ਕਰਦੇ ਹਾਂ। ਜੋ ਬੱਚਾ ਐਲੀਜੀਬਲ ਨਹੀਂ ਹੈ, ਉਹਨੂੰ ਗਾਈਡ ਕਰਦੇ ਹਾਂ ਕਿ ਤੂੰ ਇਹ ਪੜ੍ਹਾਈ ਹੋਰ ਕਰ ਲੈ, ਆਈਲਟਸ ਕਰ ਲੈ, ਤਾਂ ਜਾ ਕੇ ਤੇਰੀ ਐਲੀਜੀਬਿਲਟੀ ਬਣਦੀ ਹੈ। ਉਸ ਹਿਸਾਬ ਨਾਲ ਤੁਸੀਂ ਜਦੋਂ ਇਹ ਕੰਮ ਕਰੋਗੇ, ਤੁਹਾਡਾ 100% ਹੀ ਆਣਾ।
ਹੁਣ ਕਿਹੜੇ ਇਨਟੇਕ ਦੇ ਵਿੱਚ ਬੱਚਾ ਬਾਹਰ ਜਾ ਸਕੇਗਾ? ਕਿਉਂਕਿ ਹੁਣ ਜਿਸ ਤਰ੍ਹਾਂ ਕਰੋਨਾ ਕਾਲ ਚੱਲ ਰਿਹਾ, ਪੂਰੇ ਵਿਸ਼ਵ ਭਰ ਦੇ ਵਿੱਚ ਕਰੋਨਾ ਕਾਰਨ ਕਾਫੀ ਜਿਹੜੇ ਦੇਸ਼ ਨੇ ਉਹ ਇਫੈਕਟ ਹੋਏ ਹੋਏ ਨੇ। ਹੁਣ ਬੱਚਾ ਕਿਹੜੇ ਇਨਟੇਕ ਦੇ ਵਿੱਚ ਜਾ ਸਕਦਾ? ਕਿਉਂਕਿ ਇਸ ਟਾਈਮ ਬੱਚਿਆਂ ਦਾ ਨੁਕਸਾਨ ਬਹੁਤ ਹੋਇਆ, ਕਿਉਂਕਿ ਮਾਰਚ ਤੋਂ ਲੋਕਡਾਊਨ ਲੱਗਿਆ ਹੋਇਆ। ਜਿਹੜੇ ਬੱਚਿਆਂ ਨੇ ਪਲੈਨਿੰਗ ਕੀਤੀ ਹੋਈ ਸੀ ਪਲੱਸ 2 ਤੋਂ ਬਾਅਦ ਅਸੀਂ ਵੀ ਇੱਥੇ ਜਾਣਾ, ਕਿਉਂਕਿ ਅੱਜ ਕੱਲ੍ਹ ਹਰੇਕ ਦੂਜੇ ਬੱਚੇ ਦਾ ਸੁਪਨਾ ਹੈ ਕਿ ਮੈਂ 12ਵੀਂ ਕਰਨ ਤੋਂ ਬਾਅਦ ਬਾਹਰ ਜਾਣਾ। ਕਰੋਨਾ ਨੇ ਕਾਫੀ ਬੱਚਿਆਂ ਦਾ ਨੁਕਸਾਨ ਕੀਤਾ। ਹੁਣ ਬੱਚੇ ਬਾਹਰ ਕਦੋਂ ਜਾ ਸਕਣਗੇ ਯੂਕੇ?
ਯੂਕੇ ਸਪਟੈਂਬਰ ਇਨਟੇਕ ਤੇ ਅਸੀਂ ਵੀਜ਼ੇ ਲਾਏ ਹੈ ਔਰ ਉਹਦੇ ਚੋਂ ਸਟੂਡੈਂਟ ਜਾ ਵੀ ਚੁੱਕੇ ਹੈ। ਯੂਕੇ ਇਦਾਂ ਦੀ ਕੰਟਰੀ ਹੈ ਜਿਹਨੇ ਆਪਣੇ ਬਾਰਡਰਸ ਓਪਨ ਕੀਤੇ ਹੋਏ ਹੈ। ਜੋ ਬ੍ਰਿਟਿਸ਼ ਏਅਰਵੇਜ਼ ਹੈ, ਏਅਰ ਇੰਡੀਆ, ਇਹਨਾਂ ਨੇ ਆਪਣੀ ਪਾਰਟਿਕੂਲਰ ਫਲਾਈਟਸ ਜਿਹੜੀ ਹੈ ਉਹ ਇੰਡੀਆ ਤੋਂ ਯੂਕੇ ਜਾਂਦੀ ਹੈ ਔਰ ਸਟਾਰਟ ਵੀ ਹੋ ਚੁੱਕੀ।
ਸਰ, ਜੇ ਤੁਸੀਂ ਕਹਿ ਰਹੇ ਹੋ ਕਿ ਬੱਚੇ ਬਾਹਰ ਜਾ ਰਹੇ ਨੇ, ਜਿਹੜੀਆਂ ਫਲਾਈਟਾਂ ਦੀ ਗੱਲ ਕਰ ਰਹੇ ਹੋ, ਵੰਦੇ ਭਾਰਤ ਮਿਸ਼ਨ ਦੇ ਤਹਿਤ ਵਾਲੀਆਂ ਫਲਾਈਟਾਂ ਤਾਂ ਨਹੀਂ?
ਨਹੀਂ, ਇਹ ਫਲਾਈਟਸ ਨਹੀਂ ਹੈ। ਪਾਰਟਿਕੂਲਰਲੀ ਜਿਸ ਸਟੂਡੈਂਟ ਨੂੰ ਵੈਲਿਡ ਵੀਜ਼ਾ ਮਿਲਿਆ ਹੋਇਆ, ਇੰਟਰਨੈਸ਼ਨਲ ਸਟੂਡੈਂਟ ਦਾ ਵੀਜ਼ਾ ਮਿਲਿਆ ਹੈ, ਉਹਨਾਂ ਲਈ ਇਹ ਫਲਾਈਟਸ ਹੈ। ਰੈਗੂਲਰ ਸਟੂਡੈਂਟ ਆਪਣਾ ਵੀਜ਼ਾ ਦਿਖਾ ਕੇ ਆਪਣੀ ਫਲਾਈਟਸ ਬੁੱਕ ਕਰਾ ਸਕਦਾ।
ਐਕਚੁਅਲ 'ਚ ਸਰ, ਆਪਾਂ ਖਰਚੇ ਦੀ ਗੱਲ ਕਰੀਏ, ਯੂਕੇ ਦਾ ਖਰਚਾ ਕਿੰਨਾ? ਕਿਉਂਕਿ ਕਈ ਵਾਰੀ ਆਪਾਂ ਐਡਵਰਟਾਈਜ਼ਮੈਂਟ ਦੇਖਦੇ ਹਾਂ, ਕੋਈ 2.5 ਲੱਖ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਐਕਚੁਅਲ ਖਰਚਾ ਕੀ ਹੈ?
ਐਕਚੁਅਲ ਖਰਚਾ ਵੈਰੀ ਸਿੰਪਲ ਹੈ। ਤੁਹਾਡੇ ਆਫਰ ਲੈਟਰ ਤੇ ਸਾਰਾ ਕੁਝ ਮੈਂਸ਼ਨ ਹੁੰਦਾ। ਜਨਰਲ ਆਈਡੀਆ ਮੈਂ ਤੁਹਾਨੂੰ ਇਹ ਦੇ ਸਕਦਾ ਕਿ ਪਰ ਈਅਰ ਦਾ ਜੋ ਸਟੂਡੈਂਟ ਦਾ ਖਰਚਾ, ਅਗਰ ਫੀਸ ਦੀ, ਟਿਊਸ਼ਨ ਫੀਸ ਦੀ ਗੱਲ ਕਰੋ, ਇੰਡੀਅਨ ਰੁਪੀਸ ਦੇ ਵਿੱਚ 10 ਲੱਖ ਤੋਂ ਲੈ ਕੇ ਅਪਰੋਕਸੀਮੇਟਲੀ ਤੁਸੀਂ ਲਾ ਲਓ 13 ਲੱਖ ਤੱਕ ਉਹਦੀ ਸਾਲ ਦੀ ਫੀਸ ਆਉਂਦੀ ਹੈ। ਤੁਹਾਡਾ ਸੈਕੰਡ ਕੁਐਸਚਨ ਹੀ ਨਾਲ ਹੀ ਜੁੜਿਆ ਹੋਇਆ ਸੀ ਕਿ ਕੋਈ ਕਹਿੰਦਾ 2.5 ਲੱਖ ਚ ਕਰ ਲਓ। ਇਦਾਂ ਦੀ ਯੂਨੀਵਰਸਿਟੀਜ਼ ਵੀ ਹੈਗੀ ਜੋ ਮਿਨੀਮਮ ਅਮਾਉਂਟ ਦੇ ਵਿੱਚ ਤੁਹਾਨੂੰ ਸਪਾਂਸਰ ਲੈਟਰ, ਜਿਹਨੂੰ ਕਾਸ ਲੈਟਰ ਕਹਿੰਦੇ ਆ, ਉਹ ਪ੍ਰੋਵਾਈਡ ਕਰ ਦਿੰਦੀ ਹੈ। ਇਹ ਸਟੂਡੈਂਟ ਉੱਪਰ ਡਿਪੈਂਡ ਕਰਦਾ ਕਿ ਉਹਨੇ ਕਿਸ ਮਿਨੀਮਮ ਪ੍ਰਾਈਸ ਦੇ ਕੇ, ਮਿਨੀਮਮ ਫੀਸ ਦੇ ਕੇ ਆਪਣੇ ਆਪ ਨੂੰ ਯੂਕੇ ਦਾ ਵੀਜ਼ਾ ਪ੍ਰਾਪਤ ਕਰਨਾ।
ਜਿਸ ਤਰ੍ਹਾਂ ਸਰ ਹਰੇਕ ਕੰਟਰੀ ਨੇ ਇਹ ਕੰਪਲਸਰੀ ਕੀਤਾ ਹੋਇਆ ਕਿ ਜੇ ਕੋਈ ਉਹਨਾਂ ਦੀ ਕੰਟਰੀ 'ਚ ਬਾਹਰੋਂ ਕੋਈ ਇੰਟਰਨੈਸ਼ਨਲ ਟਰੈਵਲਰ ਆਏਗਾ ਜਾਂ ਸਟੂਡੈਂਟ ਆਏਗਾ, ਉਹਦੇ ਵਾਸਤੇ ਕੁਆਰੰਟਾਈਨ ਹੋਣਾ ਜ਼ਰੂਰੀ ਹੈ। ਯੂਕੇ ਦੇ ਵਿੱਚ ਵੀ ਇਦਾਂ ਹੀ ਹੈਗਾ, ਬੱਚਿਆਂ ਨੂੰ ਉੱਥੇ ਜਾ ਕੇ ਕੁਆਰੰਟਾਈਨ ਹੋਣਾ ਪੈ ਰਿਹਾ?
Thank you ਤੁਹਾਡਾ ਇੱਕ ਕੁਐਸਚਨ ਪੁੱਛਣ ਲਈ। ਮੇਰੇ ਕੋਲ ਜੋ ਪੈਰੈਂਟਸ ਆਉਂਦੇ ਆ, ਉਹਨਾਂ ਦਾ ਮੇਨ ਕੰਸਰਨ ਇਹ ਹੁੰਦਾ, ਕੋਵਿਡ ਕਰਕੇ ਕਾਫੀ ਪੈਰੈਂਟਸ ਵੀ ਪੈਨਿਕ ਹੋ ਜਾਂਦੇ ਕਿ ਬੱਚਾ ਇੰਨੀ ਦੂਰ ਜਾਏਗਾ, ਉਹਦੀ ਦੇਖਭਾਲ ਕੌਣ ਕਰੇਗਾ। ਸਾਡੇ ਕੋਲ ਇਦਾਂ ਦੀ ਬਹੁਤ ਸਾਰੀ ਯੂਨੀਵਰਸਿਟੀਜ਼ ਹੈ ਜੋ ਉਹਨਾਂ ਨੂੰ ਕੁਆਰੰਟਾਈਨ ਕਰਦੀ ਹੈ 15 ਡੇਜ਼ ਲਈ ਫ੍ਰੀ ਆਫ ਕਾਸਟ, ਔਰ ਉਹਨਾਂ ਦੇ ਤਿੰਨੋਂ ਟਾਈਪ ਦੇ ਮੀਲਸ ਜਿਹੜੇ ਹੈ ਉਹ ਵੀ ਯੂਨੀਵਰਸਿਟੀ ਪ੍ਰੋਵਾਈਡ ਕਰਦੀ ਹੈ।
ਅੱਛਾ, ਮਤਲਬ ਉੱਥੇ ਕਈ ਯੂਨੀਵਰਸਿਟੀ ਅਜਿਹੀਆਂ ਵੀ ਹੈਗੀਆਂ ਜਿਹੜੇ ਆਪਣੇ ਖਰਚੇ ਤੇ ਬੱਚੇ ਨੂੰ ਕੁਆਰੰਟਾਈਨ ਕਰਦੀਆਂ ਨੇ, ਕਿਉਂਕਿ ਜੇ ਆਪਾਂ ਕਿਸੇ ਹੋਰ ਦੀ ਗੱਲ ਕਰੀਏ, ਜਿਸ ਤਰ੍ਹਾਂ ਕੈਨੇਡਾ ਦੀ ਗੱਲ ਕਰੀਏ, ਤਾਂ ਉਸ ਤੇ ਪਹਿਲਾਂ ਹੀ ਇਹ ਮੈਂਸ਼ਨ ਹੁੰਦਾ ਹੈ ਕਿ ਬੱਚੇ ਨੇ ਆਪਣੇ ਖਰਚੇ ਤੇ ਕੁਆਰੰਟਾਈਨ ਹੋਣਾ, ਤੇ ਯੂਕੇ ਦੇ ਵਿੱਚ ਕਈ ਯੂਨੀਵਰਸਿਟੀਆਂ ਫ੍ਰੀ ਆਫ ਕਾਸਟ ਕਰ ਰਹੀਆਂ ਨੇ ਬੱਚਿਆਂ ਨੂੰ।
ਬਿਲਕੁਲ, ਇਦਾਂ ਦੀ ਬਹੁਤ ਸਾਰੀ ਯੂਨੀਵਰਸਿਟੀਜ਼ ਹੈ ਜੋ ਫ੍ਰੀ ਆਫ ਚਾਰਜ, ਕੁਝ ਪੈਸੇ, ਸਿੰਗਲ ਰੁਪੀ ਨਹੀਂ ਲੈਂਦੀ, ਸਿੰਗਲ ਪਾਉਂਡ ਨਹੀਂ ਲੈਂਦੀ, ਔਰ ਟੋਟਲੀ 15 ਡੇਜ਼ ਦਾ ਪੂਰਾ ਦੇਖਭਾਲ ਯੂਨੀਵਰਸਿਟੀ ਕਰਦੀ।
ਤੇ ਇਸ ਤੋਂ ਬਾਅਦ ਸਰ, ਜਿਹੜਾ ਬੱਚਾ ਬਾਹਰ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਮੇਨ ਬੱਚਿਆਂ ਦਾ ਮਕਸਦ ਹੁੰਦਾ ਪੜ੍ਹਾਈ ਨਹੀਂ ਮਕਸਦ ਹੁੰਦਾ, ਮੇਨ ਮਕਸਦ ਹੁੰਦਾ ਕਿ ਉੱਥੇ ਜਾ ਕੇ ਅਸੀਂ ਕੰਮ ਕਰਨਾ, ਅਸੀਂ ਪੈਸੇ ਕਮਾਣੇ ਨੇ। ਉੱਥੇ ਜਾ ਕੇ ਕੀ ਬੱਚਾ ਕਿੰਨੀ ਦੇਰ ਵਰਕ ਕਰ ਸਕਦਾ ਜਾਂ ਉਹਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਉਹਨੂੰ ਕਿੰਨਾ ਸਟੱਡੀ ਪਰਮਿਟ ਮਿਲਦਾ?
ਮੇਰੇ ਖਿਆਲ ਤੋਂ ਪਹਿਲੇ ਕੁਐਸਚਨ ਨੂੰ ਹੀ ਮੈਂ ਕਰੈਕਟ ਕਰ ਲੈਣਾ। ਬਿਲਕੁਲ ਇਦਾਂ ਦਾ ਨਹੀਂ ਹੈ। ਅੱਜ ਕੱਲ੍ਹ ਦੀ ਜਿਹੜੇ ਸਟੂਡੈਂਟਸ ਹੈ, ਉਹ ਆਪਣੀ ਪੜ੍ਹਾਈ ਵੱਲ ਪੂਰਾ ਫੋਕਸ ਕਰਦੇ ਆ। ਡੈਫੀਨਿਟਲੀ ਨਾਲ ਅਗਰ ਕਿਸੇ ਵੀ ਕੰਟਰੀ ਨੇ ਉਹਨਾਂ ਨੂੰ ਵਰਕ ਰਾਈਟਸ ਦਿੱਤੇ ਹੋਏ ਆ, ਉਹ ਉਹਨੂੰ ਯੂਜ਼ ਕਰਦੇ ਆ। ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ। ਅਗਰ ਜੋ UK ਦੀ ਅਗਰ ਗੱਲ ਕਰੋ ਪਾਰਟਿਕੂਲਰਲੀ, 20 ਆਵਰਸ ਪਰ ਵੀਕ ਉਹਨਾਂ ਨੂੰ ਰਾਈਟਸ ਹੈ ਕੰਮ ਕਰਨ ਦੇ ਔਰ ਉਹ ਕੰਮ ਕਰਕੇ ਆਪਣੀ ਸਟੱਡੀਜ਼ ਨੂੰ ਸਪੋਰਟ ਕਰਦੇ ਜਾਂ ਲਿਵਿੰਗ ਨੂੰ ਸਪੋਰਟ ਕਰਦੇ, ਇਹਦੇ 'ਚ ਕੋਈ ਖਰਾਬੀ ਨਹੀਂ ਹੈ। ਇੱਕ ਗੱਲ ਤੇ ਫਾਈਨੈਂਸ਼ੀਅਲ ਹੋ ਗਈ। ਸੈਕੰਡ ਇਹ ਹੈ, ਇੱਕ ਇੰਟਰਨੈਸ਼ਨਲ ਕੰਟਰੀ, UK ਵਰਗੀ ਕੰਟਰੀ 'ਚ ਕੋਈ ਅਗਰ ਸਟੂਡੈਂਟ ਹੈ, ਉੱਥੇ ਪੜ੍ਹਦਾ ਹੈ, ਨਾਲ ਉੱਥੇ ਕੰਮ ਕਰਦਾ ਹੈ, ਉਹਦੇ ਪੂਰੇ ਸਰਾਊਂਡਿੰਗ ਦੇ ਨਾਲ ਉਹਨੂੰ ਇੱਕ ਆਪਣੀ ਲਾਈਫ ਵਿੱਚ ਇੱਕ ਰਿਜ਼ਿਊਮੇ ਨੂੰ ਆਪਣਾ ਐਨਹਾਂਸ ਕਰਨ ਲਈ ਕਿ ਇੰਟਰਨੈਸ਼ਨਲ ਜੌਬ ਕੀਤੀ ਹੋਈ ਹੈ, ਇੰਟਰਨੈਸ਼ਨਲ ਕੰਮ ਕੀਤਾ ਹੋਇਆ, ਸਾਰੀ ਜਗ੍ਹਾ ਹੀ ਮੇਰੇ ਖਿਆਲ ਤੋਂ ਸਟੂਡੈਂਟ ਲਈ ਵਿਨ ਵਿਨ ਸਿਚੁਏਸ਼ਨ ਹੈ।
ਤੇ ਆਖਰੀ ਮੇਰਾ ਇਹੀ ਸਵਾਲ ਹੈ ਕਿ ਜਿਹੜੇ ਬੱਚਿਆਂ ਨੇ ਹੁਣ ਬਾਹਰ ਜਾਣਾ ਚਾਹੁੰਦੇ ਨੇ ਜਾਂ ਅਗਲਾ ਇਨਟੇਕ ਜਿਹੜਾ ਕੋਈ ਵੀ ਆਉਣ ਵਾਲਾ, ਉਹ ਕਿਹੜੇ ਇਨਟੇਕ ਦੇ ਵਿੱਚ ਅਪਲਾਈ ਕਰਨ ਤੇ ਕਦੋਂ ਤੱਕ ਅਪਲਾਈ ਕਰਨ ਤਾਂ ਕਿ ਉਹ ਅਪਲਾਈ ਕਰਨ ਤੋਂ ਲੇਟ ਨਾ ਹੋ ਜਾਣ?
ਅਕਤੂਬਰ ਇਨਟੇਕ ਕਾਫੀ ਯੂਨੀਵਰਸਿਟੀਜ਼ ਓਪਨ ਹੈ। ਆਪਾਂ ਇਹ ਨਹੀਂ ਕਹਿ ਸਕਦੇ ਸਾਰੀ ਯੂਨੀਵਰਸਿਟੀ ਅਕਤੂਬਰ ਇਨਟੇਕ ਓਪਨ ਹੈ। ਅਗਰ ਲੇਕਿਨ ਜਨਵਰੀ ਦੀ ਗੱਲ ਕਰੀਏ, ਜਨਵਰੀ ਤੁਹਾਨੂੰ ਹਰ ਇੱਕ ਯੂਨੀਵਰਸਿਟੀ 'ਚ ਹਰ ਇੱਕ ਕੋਰਸ ਤੁਹਾਨੂੰ ਮਿਲ ਜਾਏਗਾ। ਉਹਦੇ ਜਿਹੜੀ ਐਪਲੀਕੇਸ਼ਨ ਲੌਂਚ ਕਰਨ ਦਾ ਹੈ, ਉਹ ਵੀ ਅਗੇਨ UKVI ਦੀ ਪਾਲਿਸੀ ਦੇ ਹਿਸਾਬ ਨਾਲ ਦੇਖੋ ਤੇ 90 ਡੇਜ਼ ਪਹਿਲੇ ਸਟੂਡੈਂਟ, ਜਦੋਂ ਕੋਰਸ ਸ਼ੁਰੂ ਹੋਣ ਤੋਂ 90 ਡੇਜ਼ ਪਹਿਲੇ ਸਟੂਡੈਂਟ ਅਪਲਾਈ ਕਰ ਸਕਦਾ ਆਪਣੇ ਵੀਜ਼ੇ ਲਈ।
ਸਰ, ਇੱਕ ਮੇਰਾ ਸਵਾਲ ਹੈ ਕਿ ਮਾਪਿਓ ਜਦੋਂ ਆਪਣੇ ਬੱਚਿਆਂ ਨੂੰ ਭੇਜਦੇ ਨੇ ਤਾਂ ਬੜਾ ਕਰਜ਼ਾ ਲੈ ਕੇ ਕਈ ਭੇਜਦੇ ਨੇ, ਕਈ ਜ਼ਮੀਨਾਂ ਗਹਿਣੇ ਧਰਦੇ ਨੇ। ਕਰੋਨਾ ਕਰਕੇ ਉਹਨਾਂ ਦੇ ਪੈਸੇ ਸੇਫ ਨੇ ਜੇ ਕਾਲਜ ਦੀ, ਉੱਥੇ ਯੂਨੀਵਰਸਿਟੀ ਦੀ ਫੀਸ ਭਰਦੇ ਨੇ? ਕਰੋਨਾ ਦੇ ਕਰਕੇ ਕੋਈ ਪਤਾ ਨਹੀਂ ਕਦੋਂ ਕੀ ਡਿਸੀਜਨ ਆ ਜਾਵੇ, ਕਿਤੇ ਹਾਲਾਤ ਖਰਾਬ ਹੋ ਜਾਣ ਜਾਂ ਠੀਕ ਹੋ ਜਾਣ, ਉਹਨਾਂ ਦੀ ਫੀਸ ਸੇਫ ਹੈ? ਜਾਂ ਕਿਤੇ ਕਰੋਨਾ ਕਰਕੇ ਜਿਸ ਤਰ੍ਹਾਂ ਕਾਫੀ ਦੇਸ਼ਾਂ ਦੀਆਂ ਇਕੋਨਮੀਆਂ ਜਿਹੜੀਆਂ ਡਾਊਨ ਹੋਈਆਂ ਹੋਈਆਂ ਨੇ, ਜੇ ਯੂਨੀਵਰਸਿਟੀ ਬੈਂਕਰਪਟ ਹੋ ਜੇ, ਉਹਨਾਂ ਦੀ ਫੀਸ ਸੇਫ ਹੈ?
ਬਿਲਕੁਲ ਸੇਫ ਹੈ, ਕਿਉਂਕਿ ਕਾਲਜਸ ਨਹੀਂ ਹੈ। ਤੁਸੀਂ ਗੱਲ ਕਰੋ UK ਦੀ ਤੇ ਇਹ ਸਾਰੀ ਯੂਨੀਵਰਸਿਟੀਜ਼ ਹੈ। ਕੁਝ ਪ੍ਰਾਈਵੇਟ ਯੂਨੀਵਰਸਿਟੀਜ਼ ਹੈ ਜੋ ਕਈ ਸਾਲਾਂ ਤੋਂ ਚੱਲ ਰਹੀਆਂ, ਕੁਝ ਪਬਲਿਕ ਗਵਰਨਮੈਂਟ ਦੀ ਆਪਣੀ ਯੂਨੀਵਰਸਿਟੀਜ਼ ਹੈ। ਫੀਸ ਤੇ ਬਿਲਕੁਲ ਸੇਫ ਹੈ। ਸੈਕੰਡ ਆਪਸ਼ਨ ਇਹ ਹੈ, ਅਗਰ ਸਟੂਡੈਂਟ ਜਾਂ ਸਟੂਡੈਂਟ ਦੇ ਪੇਰੈਂਟਸ ਚਾਹੁੰਦੇ ਕਿ ਵੀ ਸਾਡਾ ਕੰਮ ਹੋ ਜਾਏਗਾ ਤਾਂ ਅਸੀਂ ਪੈਸੇ ਦੇਵਾਂਗੇ, ਉਹ ਵੀ ਆਪਸ਼ਨ ਸਾਡੇ ਕੋਲ ਹੈ। ਤੁਸੀਂ ਆਪਣਾ ਵੀਜ਼ਾ ਲਓ ਔਰ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਦਿਓ, ਉਹ ਆਪਸ਼ਨ ਵੀ ਸਾਡੇ ਕੋਲ ਅਵੇਲੇਬਲ ਹੈ।
ਸ਼ਾਹ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ UK ਦੇ ਵਿੱਚ ਜੋ ਬਿਨਾਂ ਆਈਲੈਟਸ ਤੋਂ ਬੱਚਿਆਂ ਦਾ ਜਿਹੜਾ ਚੱਲ ਰਿਹਾ, ਐਡਵਰਟੀਜ਼ਮੈਂਟ ਚੱਲ ਰਹੀ ਹੈ ਹਰ ਪਾਸੇ ਕਿ ਬਿਨਾਂ ਆਈਲੈਟਸ ਤੋਂ ਤੁਸੀਂ UK ਜਾ ਸਕਦੇ ਹੋ, ਉਸ ਦੇ ਵਿੱਚ ਇਹਨਾਂ ਨੇ ਪੂਰੀ ਸੱਚਾਈ ਦੱਸੀ ਹੈ ਕਿ ਜਿਹੜੇ ਬੱਚਿਆਂ ਦੇ ਇੰਗਲਿਸ਼ 'ਚ ਨੰਬਰ ਵਧੀਆ ਆਏ ਹੋਣਗੇ, ਉਹ ਬੱਚੇ ਬਿਨਾਂ ਆਈਲੈਟਸ ਤੋਂ UK ਜਾ ਸਕਦੇ ਨੇ। ਤੇ ਜਿਹੜਾ ਅੱਜ ਕੱਲ੍ਹ ਕਰੋਨਾ ਕਾਲ ਦੇ ਕਰਕੇ ਉੱਥੇ ਕੁਆਰੰਟੀਨ ਦਾ ਵੀ ਜਿਹੜਾ ਸਿਸਟਮ ਹੈ, ਕਈ ਯੂਨੀਵਰਸਿਟੀਜ਼ ਇਹੋ ਜਿਹੀਆਂ ਹੈਗੀਆਂ ਨੇ ਜਿਹੜੇ ਫ੍ਰੀ ਆਫ ਕਾਸਟ ਉੱਥੇ ਬੱਚਿਆਂ ਨੂੰ ਆਪਣੇ ਖਰਚੇ ਤੇ ਕੁਆਰੰਟਾਈਨ ਵੀ ਕਰ ਰਹੀਆਂ ਨੇ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਲੁਧਿਆਣਾ ਟਾਈਮਸ।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।